ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਮਹੱਲਾ ਪੰਜਵਾਂ ਰੁੱਤੀ ਸ਼ਲੋਕ। ਕਰ ਬੰਦਨ ਪ੍ਰਭ ਪਾਰ ਬ੍ਰਹਮ ਵਾਂਛੋ ਸਾਧਹਿ ਧੂਰੀ, ਆਪ ਨਿਵਾਰ ਹਰਿ ਹਰ ਭਜੋ ਨਾਨਕ ਪ੍ਰਭ ਭਰਪੂਰੀ।
ਪਾਰ ਬ੍ਰਹਮ ਪ੍ਰਭੂ ਨੂੰ ਨਮਸਕਾਰ ਕਰਕੇ, ਬੰਦਨ ਕਰਕੇ, ਸਾਧਾ ਸਾਧ ਧੂੜ ਜਿਹੜੀ ਹੈ, ਸਾਧਾਂ ਦਾ ਗਿਆਨ ਜਿਹੜਾ ਉਹਨਾਂ ਦੀ ਭੁੱਖ ਰੱਖਦਾ, ਇੱਛਾ ਰੱਖਦਾ। ਪਾਛੋਂ ਮੰਗਦਾ ਹਾਂ, ਇੱਛਾ ਰੱਖਦਾ ਹਾਂ ਪਰ ਬ੍ਰਹਮ ਕੋਲੋਂ ਸਾਧਾ ਧੂੜ, ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ। ਆਪ ਨਿਵਾਰ ਆਪਣੀ ਮਰਜ਼ੀ ਤਿਆਗ ਕੇ ਹਰੀ ਹਰੀ ਭਜੋ, ਹਰ ਦੇ ਨਾਲ ਉਹਦਾ ਹੀ ਰੂਪ ਹੋ ਕੇ ਜੁੜ ਜਾਵਾਂ। ਨਾਨਕ ਪ੍ਰਭ ਭਰਪੂਰ। ਨਾਨਕ ਕਹਿੰਦਾ ਪ੍ਰਭ ਜਿਹੜਾ ਹੈ ਉਹ ਭਰਪੂਰ ਕਰਨ ਵਾਲਾ, ਭਰ ਕੇ ਪੂਰਾ ਕਰਨ ਵਾਲਾ, ਤਾਂ ਕਿ ਮੈਨੂੰ ਭਰ ਕੇ ਪੂਰਾ ਕਰ ਦੇਵੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਅਰਦਾਸ ਸ਼ਬਦ ਗੁਰੂ ਮੂਹਰੇ ਹੈ ਜੀ।
ਹਾਂਜੀ, ਉਹ ਬੁਲਾਊਗਾ ਤਾਂ ਬੋਲੂਗਾ, ਆਖਰ ਤਾਂ ਉਹਨੇ ਪੂਰਾ ਕਰਨਾ ਨਾ।
ਹਾਂਜੀ, ਗਿਆਨ ਤਾਂ ਅਸਲੀ ਉਹਦਾ ਹੀ ਹੈ ਤੇ ਸਤਿਗੁਰ ਤਾਂ ਸਿਰਫ ਉਹਨੂੰ ਅੱਗੇ ਵੰਡ ਰਿਹਾ।
ਹਾਂਜੀ।
ਕਿਲਵਿਖ ਕਾਟਣ ਭੈ ਹਰਣ ਸੁਖ ਸਾਗਰ ਹਰਿ ਰਾਏ, ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ।
ਦੇਖੋ ਉਹਦੀ ਮਾਇਆ ਕਿਲੋ ਨੇ ਇਹਦੇ ਕੰਡੇ, ਮਾਇਆ ਦੀਆਂ ਸੂਲਾਂ ਕਾਟਣ ਭੈ ਹਰਨ, ਮਾਇਆ ਕਾਰਨ ਜਿਹੜੀਆਂ ਚਿੰਤਾਵਾਂ ਨੇ ਇਹਨਾਂ ਨੂੰ ਕੱਟ ਦਿੰਦਾ ਉਹ। ਮਾਇਆ ਦੀ ਭੁੱਖ, ਮਾਇਆ ਦੀ ਇੱਛਾਵਾਂ ਕੱਟ ਦਿੰਦਾ, ਭੈ ਜਿਹੜੀ ਹੈ ਹਰਨ ਦੂਰ ਕਰ ਦਿੰਦਾ। ਸੁਖ ਸਾਗਰ ਹਰ ਰਾਏ, ਹਰੀ ਰਾਏ ਜਿਹੜਾ ਸੁਖ ਸਾਗਰ ਹੈ ਉਹ ਕਿਲਵਿਖ ਕੱਟਦਾ, ਭੈ ਦੂਰ ਕਰਦਾ। ਦੀਨ ਦਿਆਲ ਦੁੱਖ ਭੰਜਨੋ ਨਾਨਕ ਦੀਪ ਧਿਆਏ। ਦੀਨਾਂ ਦੇ ਦਿਆਲ ਹੁੰਦਾ, ਦੁੱਖਾਂ ਨੂੰ ਨਾਸ਼ ਕਰਨ ਵਾਲਾ ਨਾਨਕ ਕਹਿੰਦਾ ਨਿਤ ਉਸ ਨਾਲ ਉਹਦੇ ਧਿਆਨ 'ਚ ਰਹਿਣਾ ਚਾਹੀਦਾ, ਉਹਦੇ ਨਾਲ ਧਿਆਨ ਜੋੜ ਕੇ ਰੱਖਣਾ ਚਾਹੀਦਾ।
ਛੰਤ ਜਸ ਗਾਵੋ ਵਡਭਾਗਿਓ, ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਹਾ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ।
ਜਸ ਗਾਵੋ ਵਡਭਾਗੀ ਉਹ ਹੈ, ਬੜਭਾਗੀ ਜਨੋ ਉਹਦਾ ਜਸ ਗਾਵੋ। ਕਿਹਦਾ ਜਸ ਗਾਵੋ? ਕਰੀ ਕਿਰਪਾ ਭਗਵੰਤ, ਜਿਹੜੇ ਭਗਵੰਤ ਨੇ ਕਿਰਪਾ ਕਰੀ ਹੈ ਤੁਹਾਡੇ ਤੇ ਆਪਣੇ ਨਾਲ ਮਿਲਾਇਆ, ਉਹਦੀ ਉਹਦਾ ਜਸ ਕਰੋ। ਰੁੱਤੀ ਮਾਹ ਮੂਰਤ ਘੜੀ, ਹਰ ਰੁੱਤ ਵਿੱਚ, ਹਰ ਮਹੂਰਤ ਵਿੱਚ, ਹਰ ਮਾਹ ਵਿੱਚ ਲਗਾਤਾਰ ਹਰ ਘੜੀ ਗੁਣ ਉਚਰਤ ਸੋਭਾਵੰਤ, ਉਹ ਸੋਭਾਵੰਤ ਦੇ, ਸੋਭਾ ਵਾਲੇ ਦੇ ਗੁਣ ਉਚਾਰਨ ਕਰਨੇ ਚਾਹੀਦੇ ਨੇ। ਉਹਦੇ ਹੀ ਗੁਣ ਉਚਾਰਨ ਕਰਦੇ ਰਹੋ, ਹੋਰ ਕਿਸੇ ਦਾ ਗੁਣ ਗਾਇਨ ਕਰੋ ਹੀ ਨਾ।
ਠੀਕ ਹੈ, ਰੁੱਤ ਸਭ ਤੋਂ ਵੱਡੀ ਹੈ, ਫਿਰ ਮਾਹ ਉਹ ਤੋਂ ਛੋਟਾ ਹੈਗਾ, ਫਿਰ ਮੂਰਤ ਮੂਹਰਤ ਉਹ ਤੋਂ ਛੋਟਾ।
ਮਹੂਰਤ ਨੂੰ ਕਹਿੰਦੇ ਨੇ, ਮਹੂਰਤ ਹੁੰਦਾ ਨਾ ਥੋੜੇ ਘੜੀ ਦਾ ਮਹੂਰਤ ਹੁੰਦਾ, ਘੜੀ ਦੇ ਹਿੱਸੇ ਦਾ ਮਹੂਰਤ ਦਾ ਮਹੂਰਤ ਦਾ ਛੋਟਾ ਹੀ ਹੁੰਦਾ, ਘੜੀ ਦਾ ਨਹੀਂ ਹੁੰਦਾ, ਪਲਾਂ ਦਾ ਹੀ ਹੁੰਦਾ ਮਹੂਰਤ। ਮਹੂਰਤ ਪਲਾਂ ਦੇ ਵਿੱਚ ਹੁੰਦਾ, ਘੜੀ ਉਹ ਤੋਂ ਵੱਡੀ ਹੁੰਦੀ ਹੈ।
ਹਾਂਜੀ।
ਹਾਂਜੀ,
ਗੁਣ ਰੰਗੀ ਰਾਤੇ ਧਨੀ ਤੇ ਜਨ, ਜਿਨ ਇੱਕ ਮਨੀ ਧਿਆਇਆ, ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ।
ਉਹ ਜਾਣਾ ਜਿਹੜੇ ਖੁਦ ਮਾਲਕ ਤੋਂ ਹੀ, ਧਨੀ ਤੋਂ ਹੀ ਰੰਗ, ਜਿਨ੍ਹਾਂ ਨੂੰ ਗੁਣਾਂ ਦਾ ਰੰਗ ਚੜਿਆ, ਗੁਣ ਮਿਲੇ ਨੇ, ਜਿਹਨੇ ਇੱਕ ਮਨ ਧਿਆਇਆ, ਜਿਹਨਾਂ ਨੇ ਇੱਕ ਮਨ ਹੋ ਕੇ ਉਹਦਾ ਧਿਆਨ ਧਾਰਿਆ, ਜਿਹੜੇ ਜਨਾਂ ਨੇ, ਜਿਹੜੇ ਗਿਆਨੀ, ਜਨ ਦਾ ਮਤਲਬ ਗਿਆਨੀ ਹੁੰਦਾ, ਵੈਸੇ ਗਿਆਨਵਾਨ ਹੁੰਦਾ, ਉਹ ਸਿੱਧੇ ਧਨੀ ਤੋਂ ਹੀ ਉਹਨਾਂ ਨੂੰ ਰੰਗ ਚੜਿਆ, ਇੱਕ ਮਨ ਧਿਆਇਆ, ਸਫਲ ਜਨਮ ਪਿਆ ਤਿੰਨ ਕਾ, ਉਹਨਾਂ ਦਾ ਜਨਮ ਇੱਥੇ ਸਫਲ ਹੋਇਆ, ਉਹੀ ਉਹਨਾਂ ਨੂੰ ਇਹ ਜਨਮ ਪਦਾਰਥ ਮਿਲਿਆ ਜਿਹਨੂੰ ਸੋ ਪ੍ਰਭ ਪਾਇਆ, ਜਿਨ੍ਹਾਂ ਨੇ ਪਹਿਲਾਂ ਉਹ ਪ੍ਰਭ ਨਾਲ ਇੱਕਮਿਕ ਹੋ ਗਏ, ਜਿਹੜੇ ਉਹ ਪ੍ਰਭ ਨਾਲ ਜਿਨ੍ਹਾਂ ਨੇ ਮਿਲਾਪ ਕਰ ਲਿਆ ਪਹਿਲਾਂ, ਉਸ ਪ੍ਰਭ ਨਾਲ ਜੁੜ ਗਏ ਜਿਹੜੇ ਪਹਿਲਾਂ, ਉਹ ਪ੍ਰਭ ਪਾਇਆ।
ਪ੍ਰਭ ਪਾਉਣ ਨਾਲੋਂ ਪੂਰਨ ਬ੍ਰਹਮ ਹੋ ਗਏ ਪਹਿਲਾਂ, ਠੀਕ ਹੈ ਨਾ ਜੀ।
ਹਾਂਜੀ ਹਾਂ,
ਜਿਹੜਾ ਉਹਨਾਂ ਦਾ ਬ੍ਰਹਮ ਹੈ ਉਹ ਪੂਰਨ ਹੋਇਆ, ਉਸ ਤੋਂ ਗਾਹਾਂ ਫਿਰ ਉਹ ਪਾਰ ਬ੍ਰਹਮ ਦੀ ਗੱਲ ਕਰਨਗੇ, ਸਫਲ ਜਨਮ ਭਇਆ।
ਹਾਂਜੀ ਹਾਂ,
ਪਰ ਇੱਥੇ ਜਿੰਨੇ ਦੁਨੀਆ ਦੀਆਂ ਮੱਤਾਂ ਉਹ ਸਿੱਧਾ ਹੀ ਕਹੀ ਜਾਂਦੇ ਆਤਮਾ ਪਰਮਾਤਮਾ ਬਣ ਜੂ, ਪੂਰਨ ਬ੍ਰਹਮ ਨੂੰ ਖਾ ਗਏ ਵਿੱਚੋਂ ਉਹ ਪਰਮਾਤਮਾ, ਉਹ ਪਰਮੇਸ਼ਰ ਨੂੰ ਕਹੀ ਜਾਂਦੇ ਆ।
ਉਹਨਾਂ ਨੂੰ ਪਤਾ ਹੀ ਨਹੀਂ ਇਸ ਦਾ। ਉਹਦਾ ਜਿਹੜਾ ਆਤਮਾ ਦਾ ਸਭ ਸ੍ਰੇਸ਼ਟ ਜਿਹੜਾ ਰੂਪ ਹੈ, ਉਹੀ ਤਾਂ ਪੂਰਨ ਬ੍ਰਹਮ।
ਹਾਂਜੀ, ਪਰ ਉਹ ਸਮਝਦੇ ਨਹੀਂ ਇਸ ਗੱਲ ਨੂੰ, ਉਹ ਪੂਰਨ ਬ੍ਰਹਮ ਦੀ ਗੱਲ ਕਰਦੇ ਹੀ ਨਹੀਂ ਹੈ। ਗੁਰਬਾਣੀ ਉਹ ਪੂਰਨ ਬ੍ਰਹਮ ਦੀ ਗੱਲ ਕਰਦੀ ਹੈ।
ਜਨ ਦਾ ਗਿਆਨ ਪੂਰਨ ਕਰਦੇ, ਜਨ ਨੂੰ ਜਨ ਕੋ ਪੂਰਨ ਦੀਜੈ,
ਇੱਥੇ ਵੀ ਇਹੀ ਲਿਖਿਆ, ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਅਸੀਂ ਸਿੱਧਾ ਪ੍ਰਭੂ ਪਾਉਣ ਦੀ ਗੱਲ ਕਰਦੇ ਹਾਂ, ਸੋ ਪ੍ਰਭ ਪਾਇਆ ਅਸੀਂ ਮਿਸ ਕਰੀ ਜਾਂਦੇ ਹਾਂ।
ਉਹ ਮਨਮੱਤ ਹੈ ਜਿਹੜੀ ਉਹਦੀ ਨਕਲ ਕਰਦੇ ਹਨ।
ਹਾਂਜੀ। ਪੁੰਨ ਦਾਨ ਨਾ ਤੁਲ ਕਿਰਿਆ, ਹਰੀ ਸਰਬ ਪਾਪਾਂ ਹੰਤ ਜੀਓ, ਬਿਨਵੰਤ ਨਾਨਕ ਸਿਮਰ ਜੀਵਾ, ਨਾਨਕ ਮਰਨ ਰਹੰਤ ਜੀਓ।
ਪੁੰਨ ਦਾਨ ਨਾ ਤੁਲ ਕਿਰਿਆ, ਇਸ ਦੇ ਬਰਾਬਰ ਨਾ ਕੋਈ ਪੁੰਨ ਹੈ, ਨਾ ਦਾਨ ਹੈ, ਨਾ ਕੋਈ ਐਸੀ ਕਿਰਿਆ। ਹਰੀ ਸਰਬ ਪਾਪਾ ਹੰਤ ਜੀ, ਹਰੀ ਤਾਂ ਸਾਰੇ ਪਾਪਾਂ ਦੀ ਦਾ ਨਾਸ਼ ਕਰਨ ਵਾਲਾ। ਕੋਈ ਪੁੰਨ ਦਾਨ ਔਰ ਪਾਪ ਨਾਸ਼ ਨਹੀਂ ਹੋ ਸਕਦੇ, ਨਾ ਕਿਸੇ ਕਿਰਿਆ ਨਾਲ ਪੁੰਨ ਦਾਨ ਨਾਸ਼ ਹੋ ਸਕਦੇ ਨੇ। ਹਰੀ ਦਾ ਜਿਹੜਾ ਮਿਲਾਪ ਹੈ, ਹਰੀ ਦੇ ਚਰਨਾਂ ਦੀ ਛੋਹ ਹੈ, ਇਹਦੇ ਨਾਲ ਸਾਰੇ ਪਾਪ ਨਾਸ਼ ਹੋ ਜਾਂਦੇ ਨੇ। ਹਰੀ ਦਾ ਵਿਰੋਧ ਹੀ ਛੱਡ ਦਿੰਦਾ।
ਵਿਰੋਧ ਜਿਹੜਾ ਛੱਡਣਾ ਪੂਰਨ ਦਾਸ ਨਾਲ ਨਹੀਂ ਛੁੱਟਦਾ, ਉਹਦੇ ਨਾਲ ਮਿਲਾਪ ਨਾਲ ਹੀ ਛੁੱਟਦਾ। ਬਿਨਮੰਤ ਨਾਨਕ ਸਿਮਰ ਜੀਵਾਂ ਜਨਮ ਮਰਨ ਰਹੰਤ ਜੀਉ। ਨਾਨਕ ਦੀ ਬੇਨਤੀ ਹੈ, ਸਿਮਰ ਜੀਵਾਂ, ਉਹਦਾ ਸਿਮਰਨ ਉਹਦੀ ਯਾਦ ਦੇ ਵਿੱਚ ਜੀਵਨ ਹੈ, ਉਹਦੀ ਯਾਦ ਵਿੱਚ ਮੈਂ ਜਿਉਂਦਾ ਰਹਾਂ। ਜਨਮ ਮਰਨ ਰਹੰਤ ਜੀਉ, ਇਸ ਤਰੀਕੇ ਨਾਲ ਜਨਮ ਅਗਲਾ ਨਾ ਹੋਵੇ ਨਾ ਮਰਨ ਹੋਵੇ, ਇਹ ਤੋਂ ਜਾਣਾ ਜਨਮ ਮਰਨ ਰਹੰਤ ਜੀਉ। ਪੂਰਨ ਬ੍ਰਹਮ ਦੀ ਅਵਸਥਾ ਜਨਮ ਮਰਨ ਤੋਂ ਖਤਮ, ਉਹਨੂੰ ਬ੍ਰਹਮ ਦੀ ਅਵਸਥਾ ਜਨਮ ਮਰਨ ਨਹੀਂ ਹੁੰਦਾ।
ਹਾਂਜੀ,
ਆਪਣੇ ਮੂਲ ਨਾਲ ਜੁੜਿਆ ਰਹਿਣ ਦੇ ਵਿੱਚ ਜਨਮ ਮਰਨ ਨਹੀਂ ਹੈ, ਉਹਦੇ ਨਾਲ ਵਿਛੜ ਕੇ ਜਨਮ ਮਰਨ।
ਠੀਕ ਹੈ ਜੀ। ਇੱਥੇ ਦੋ ਸ਼ਲੋਕ ਸੀਗੇ ਤੇ ਇੱਕ ਛੰਤ, ਪਹਿਲੇ ਦੀ ਸਮਾਪਤੀ ਹੈ ਜੀ।
ਜੀ।